ਮੀਡੀਆ, ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ, welcome. ਸ਼ਾਂਤੀਪੂਰਨ ਅਮਨ ਚੈਨ ਦੇ ਨਾਲ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਵੋਟਾਂ ਪਾ ਕੇ ਜਿਹੜੇ ਲੋਕ ਪਿਛਲੇ ਕਈ ਦਿਨਾਂ ਤੋਂ ਝੂਠਾ ਪ੍ਰਚਾਰ ਕਰ ਰਹੇ ਸੀਗੇ, ਜਿਨ੍ਹਾਂ ਨੇ ਪੰਜਾਬੀਆਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਕਿ ਬੜੀ ਧੱਕਾ ਹੋ ਰਿਹਾ ਜੀ, ਬੜੀ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਜੀ, ਉਹ ਬੈਲਟ ਪੇਪਰ ਲੁੱਟ ਲਏ ਜੀ, ਫਲਾਣਾ ਹੋ ਗਿਆ ਜੀ। ਔਰ ਬੀਤੇ ਕੱਲ ਜਿਸ ਢੰਗ ਦੇ ਨਾਲ ਪੰਜਾਬੀਆਂ ਨੇ ਵੋਟ ਕੀਤਾ ਔਰ ਅਮਨ ਚੈਨ ਦੇ ਨਾਲ ਕੀਤਾ, ਕੋਈ ਥੋੜਾ ਬਹੁਤਾ ਛੋਟਾ ਮੋਟਾ ਸਾਢੇ ਬਾਰਾਂ ਹਜ਼ਾਰ ਤੋਂ ਉੱਪਰ ਪਿੰਡ ਹੈ ਪੰਜਾਬ ਦਾ, ਕੋਈ ਦੋ ਚਾਰ ਪੰਜ ਛੇ ਥਾਵਾਂ ਨੂੰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਸ਼ਾਂਤੀ ਦੇ ਨਾਲ ਲੋਕਾਂ ਨੇ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਲਿਆ। ਔਰ ਮੈਂ ਸਭ ਪੰਜਾਬੀਆਂ ਦਾ ਬਹੁਤ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਵੱਲੋਂ ਕਿ ਉਹਨਾਂ ਨੇ ਵਿਰੋਧੀਆਂ ਦੇ ਇੰਨੀ ਭੜਕਾਹਟ ਪੈਦਾ ਕਰਨ ਦੇ ਬਾਵਜੂਦ ਆਪਸੀ ਸਾਂਝ ਨਹੀਂ ਟੁੱਟਣ ਦਿੱਤੀ, ਆਪਸੀ ਭਾਈਚਾਰਾ ਨਹੀਂ ਟੁੱਟਣ ਦਿੱਤਾ। ਪਿੰਡਾਂ ਦੇ ਵਿੱਚ ਇਕੱਠਿਆਂ ਬਹਿ ਕੇ ਵੋਟਾਂ ਪਾਈਆਂ ਔਰ ਬਹੁਤ ਸਾਰੇ ਥਾਵਾਂ ਤੇ ਤੇ ਕਈ ਥਾਵਾਂ ਤੇ ਮੇਰੇ ਕੋਲ ਰਿਪੋਰਟਾਂ ਨੇ ਜਿੱਥੇ ਲੋਕ ਬਾਹਰ ਇਕੱਠੇ ਬੈਠੇ ਇਕੱਠੇ ਚਾਹਾਂ ਪੀਂਦੇ ਸੀਗੇ। ਇਸ ਕਰਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀਗਾ ਕਿ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨਿਰਪੱਖ ਹੋਣਗੀਆਂ, ਅਮਨ ਅਮਾਨ ਨਾਲ ਹੋਣਗੀਆਂ, ਆਪਣਾ ਵਾਅਦਾ ਜਿਹੜਾ ਬੀਤੇ ਕੱਲ ਪੂਰਾ ਕੀਤਾ। ਲੋਕਾਂ ਨੇ ਆਪਣੀ ਮਰਜ਼ੀ ਦੇ ਨਾਲ ਵੋਟਾਂ ਜਿਹੜੀਆਂ ਪਾਈਆਂ। ਹੁਣ ਸਤਾਰਾਂ ਤਰੀਕ ਨੂੰ ਉਹਦਾ ਰਿਜ਼ਲਟ ਆਊਗਾ। ਸੋ ਇੱਕ ਤੇ ਮੈਂ ਇਹ ਤੁਹਾਡੇ ਥਰੂ ਪੂਰਾ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਸੀਗਾ ਕਿ ਉਹਨਾਂ ਨੇ ਆਪਸੀ ਭਾਈਚਾਰਕ ਸਾਂਝ ਨਹੀਂ ਤੋੜੀ, ਅਮਨ ਅਮਾਨ ਦੇ ਨਾਲ ਵੋਟਾਂ ਜਿਹੜੀਆਂ ਹੋਈਆਂ। ਦੂਜਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਬੀਤੇ ਕੱਲ ਇੱਕ ਬਿਆਨ ਜਿਹੜਾ ਉਹ ਸੁਣਿਆ ਹੋਵੇਗਾ, ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ, ਲੋਕ ਸਭਾ ਮੈਂਬਰ ਗੁਰਦਾਸਪੁਰ ਤੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਦਾ। ਉਹਨਾਂ ਨੇ ਕੱਲ ਜਿਹੜੀਆਂ ਕੈਪਟਨ ਦੀਆਂ ਸਿਫਤਾਂ ਕੀਤੀਆਂ, ਉਹਨਾਂ ਨੇ ਕੈਪਟਨ ਦੇ ਬਾਰੇ ਚ ਜੋ ਕੁਝ ਬੋਲਿਆ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਬਾਰੇ ਚ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ। ਪਹਿਲੀ ਗੱਲ ਤੇ ਸੁੱਖੀ ਰੰਧਾਵਾ ਜੀ ਪੰਜਾਬੀਆਂ ਨੂੰ ਇਹ ਕਲੀਅਰ ਕਰਨ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਇੱਕੀ ਦੇ ਵਿੱਚ ਗੱਦੀ ਤੋਂ ਲਾਹਿਆ ਗਿਆ ਸੀਗਾ, ਮੁੱਖ ਮੰਤਰੀ ਦੀ ਗੱਦੀ ਤੋਂ ਲਾਹਿਆ ਗਿਆ ਸੀਗਾ, ਕੀ ਕੈਪਟਨ ਅਮਰਿੰਦਰ ਸਿੰਘ ਉਦੋਂ ਠੀਕ ਸੀ ਜਾਂ ਅੱਜ ਠੀਕ ਸੀਗਾ? ਕਦੋਂ ਗਲਤ ਸੀਗਾ? ਉਸ ਸਮੇਂ ਸੁੱਖੀ ਰੰਧਾਵਾ ਲੀਡ ਕਰ ਰਹੇ ਸੀਗੇ ਪੰਜਾਬ ਦੇ ਕਾਂਗਰਸੀਆਂ ਨੂੰ। ਕੀ ਕਹਿ ਰਹੇ ਸੀਗੇ ਕਿ ਕੈਪਟਨ ਨੇ ਗੁਟਕਾ ਸਾਹਿਬ ਫੜ ਕੇ ਜਿਹੜਾ ਨਸ਼ੇ ਦਾ ਲੱਕ ਤੋੜ ਦੀ ਗੱਲ ਕੀਤੀ ਸੀਗੀ, ਜਿਹੜੀ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ, ਜਿਹੜੀ ਘਰ ਘਰ ਨੌਕਰੀ ਦੀ ਗੱਲ ਕੀਤੀ ਸੀਗੀ, ਕਹਿੰਦੇ ਕੈਪਟਨ ਨੇ ਲੋਕਾਂ ਨੂੰ ਵਚਨ ਦੇ ਕੇ ਆਪਣਾ ਵਚਨ ਜਿਹੜਾ ਪੂਰਾ ਨਹੀਂ ਕੀਤਾ। ਇਹ ਸੁੱਖੀ ਰੰਧਾਵਾ ਜੀ ਦੋਸ਼ ਲਾਉਂਦੇ ਸੀ ਤੇ ਇਸ ਕਰਕੇ ਕਹਿੰਦੇ ਕਿ ਇਹਨਾਂ ਨੂੰ ਗੱਦੀ ਤੋਂ ਲਾਹ ਦੇਣਾ ਚਾਹੀਦਾ, ਕਿਉਂਕਿ ਇਹ ਪੰਜਾਬ ਦੇ ਲੋਕਾਂ ਨਾਲ ਜਿਹੜੀ ਜ਼ਬਾਨ ਕੀਤੀ ਸੀਗੀ ਕੈਪਟਨ ਅਮਰਿੰਦਰ ਸਿੰਘ ਨੇ, ਉਹ ਜ਼ਬਾਨ ਪੂਰੀ ਨਹੀਂ ਕੀਤੀ। ਇਹ ਸੁੱਖੀ ਰੰਧਾਵਾ ਕਹਿੰਦਾ ਸੀਗਾ। ਇਹੀ ਸੁੱਖੀ ਰੰਧਾਵਾ ਜਿਹੜਾ ਖੁਦ ਮੁੱਖ ਮੰਤਰੀ ਬਣਨਾ ਚਾਹੁੰਦਾ ਸੀਗਾ ਔਰ ਇੰਨੇ ਕੁ ਦੋਸ਼ ਲਾਉਂਦੇ ਸੀ, ਉਹ ਸਭ ਤੋਂ ਅੱਗੇ ਹੀ ਇਹ ਦੋਸ਼ ਲਾਉਣ ਵਾਲੇ ਮਾਝਾ ਬ੍ਰਿਗੇਡ ਜਿਹੜੀ ਸੀਗੀ, ਔਰ ਸੁੱਖੀ ਉਹਦੀ ਅਗਵਾਈ ਕਰ ਰਿਹਾ ਸੀ ਕਿਉਂਕਿ ਕਿ ਚੀਫ ਮਿਨਿਸਟਰ ਦੀ ਦੌੜ ਦੇ ਵਿੱਚ ਸੀਗਾ। ਸੋ ਅੱਜ ਮੈਨੂੰ ਲੱਗਦਾ ਕਿ ਸੁੱਖੀ ਰੰਧਾਵਾ ਜੀ ਦਾ ਜਿਹੜਾ ਬਿਆਨ ਹੈ, ਮੈਂ ਤਾਂ ਪੋਲੀਟੀਕਲ ਐਂਗਲ ਤੋਂ ਹੀ ਸੋਚ ਸਕਦਾ, ਮੈਨੂੰ ਲੱਗਦਾ ਕਿ ਸੁੱਖੀ ਜੀ ਆਪ ਵੀ ਕਿਤੇ ਨਾ ਕਿਤੇ ਬੀਜੇਪੀ ਜਾਣਾ ਚਾਹੁੰਦੇ, ਇਹਨਾਂ ਦਾ ਆਪਣਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਕਿ ਕੈਪਟਨ ਤੋਂ ਬਿਨਾਂ ਗੱਲ ਨਹੀਂ ਬਣਨੀ, ਆਪ ਵੀ ਕਿਤੇ ਨਾ ਕਿਤੇ ਇਹਨਾਂ ਨੇ ਉਧਰ ਨੂੰ ਰਸਤਾ ਜਿਹੜਾ ਉਹ ਅਖਤਿਆਰ ਕੀਤਾ। ਸੁੱਖੀ ਰੰਧਾਵਾ ਜੀ ਪੰਜਾਬ ਦੇ ਲੋਕਾਂ ਨੂੰ ਦੱਸ ਸਕਦੇ ਕਿ ਕੈਪਟਨ ਨੇ ਜਿਹੜੀ ਜਿਹੜੀ ਜ਼ਬਾਨ ਕੀਤੀ ਕੀ ਉਹ ਪੂਰੀ ਕੀਤੀ? ਕਿਹੜੀ ਗੱਲ ਦੇ ਪੱਕੇ ਕੈਪਟਨ ਸਾਹਿਬ ਦੱਸਣ ਜਰਾ। ਕੈਪਟਨ ਅਮਰਿੰਦਰ ਸਿੰਘ ਦਾ ਖਾਨਦਾਨ ਜਦੋਂ ਮੁਗਲਾਂ ਦਾ ਰਾਜ ਸੀਗਾ ਉਦੋਂ ਮੁਗਲਾਂ ਦੇ ਨਾਲ ਸੀਗੇ। ਕੈਪਟਨ ਅਮਰਿੰਦਰ ਦਾ ਖਾਨਦਾਨ ਜਦੋਂ ਅੰਗਰੇਜ਼ ਆਏ ਉਦੋਂ ਅੰਗਰੇਜ਼ਾਂ ਨਾਲ ਹੋ ਗਏ, ਅੰਗਰੇਜ਼ਾਂ ਦੇ ਨਾਲ ਉਦੋਂ ਅੰਗਰੇਜ਼ਾਂ ਦੇ ਨਾਲ ਮਜ਼ੇ ਲੈਂਦੇ ਰਹੇ, ਧਨ ਦੌਲਤ ਇਕੱਠੀ ਕੀਤੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਕਾਂਗਰਸ ਆਈ ਤੇ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਕਾਂਗਰਸ ਦੇ ਵਿੱਚ ਕਾਂਗਰਸ ਦੇ ਨਾਲ ਹੋ ਗਿਆ।
ਸੱਤਾ ਦੇ ਨਾਲ ਰਹਿੰਦੇ ਆ ਕੈਪਟਨ ਅਮਰਿੰਦਰ ਸਿੰਘ, ਬਿਨਾਂ ਸੱਤਾ ਤੋਂ ਨਹੀਂ ਰਹਿੰਦੇ। ਉਹ ਕਿਹੜੀ ਗੱਲ ਦੇ ਪੱਕੇ ਆ ਜੀ? ਔਰ ਅੱਜ ਬੀਜੇਪੀ ਅੱਜ ਬੀਜੇਪੀ ਦੇ ਨਾਲ ਉਹਨਾਂ ਦਾ ਪਰਿਵਾਰ, ਉਹਨਾਂ ਦੀ ਧੀ, ਉਹਨਾਂ ਦੀ ਪਤਨੀ ਅੱਜ ਬੀਜੇਪੀ ਦੇ ਨਾਲ ਤੁਰੇ ਫਿਰਦੇ ਆ। ਸਰ, ਪੰਜਾਬ 'ਚ ਜਦੋਂ Akalidal ਦੀ ਸਿਆਸਤ ਕਰਦੇ ਸੀਗੇ, ਉਸ ਸਮੇਂ ਜਦੋਂ ਬਾਦਲ ਸਾਹਿਬ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਤੇ Akalidal ਛੱਡ ਕੇ ਆਪਣਾ Akalidal ਵੀ ਬਣਾ ਲਿਆ ਸੀਗਾ ਉਹਨਾਂ ਨੇ। ਫੇਰ ਕਾਂਗਰਸ 'ਚ ਗਏ, ਫੇਰ ਕਾਂਗਰਸ ਛੱਡ ਕੇ Akalidal 'ਚ ਆਏ, ਤੇ ਮੁੜ ਕੇ ਫੇਰ ਜਦੋਂ ਸੋਨੀਆ ਗਾਂਧੀ ਨੇ ਉਹਨਾਂ ਨੂੰ ਹਾਂ ਕਰਤੀ ਪ੍ਰਧਾਨ ਦੀ ਤੇ ਚੀਫ ਮਿਨਿਸਟਰ ਬਣਾਉਣ ਦੀ, ਫੇਰ ਕਾਂਗਰਸ 'ਚ ਆ ਗਏ। ਸੋ ਸੁੱਖੀ ਰੰਧਾਵਾ ਜੀ ਦੱਸਣਗੇ ਜੀ, ਕੈਪਟਨ ਸਾਹਿਬ ਕਿੱਥੇ ਪੱਕੇ ਸੀ, ਕਿਹੜੀਆਂ ਗੱਲਾਂ ਤੇ ਪੱਕੇ ਸੀਗੇ? ਕਿਹੜੇ ਕਹਿੰਦੇ ਬੜਾ ਉਹ ਧੜੇਬਾਜ਼ ਆ, ਬੜਾ ਜੀ ਉਹ ਜ਼ਬਾਨ ਦਾ ਪੱਕਾ। ਸਰ, ਮੈਨੂੰ ਲੱਗਦਾ ਨਾ ਸੁੱਖੀ ਰੰਧਾਵਾ ਕਿਸੇ ਗੱਲ ਦਾ ਪੱਕਾ ਤੇ ਨਾ ਕੈਪਟਨ ਹੀ ਪੱਕਾ, ਦੋਵੇਂ ਹੀ ਆਪਣੀਆਂ ਗੱਲਾਂ ਤੋਂ ਕੱਚੇ ਆ। ਸੁੱਖੀ ਰੰਧਾਵਾ ਅੱਜ ਤੋਂ ਚਾਰ ਸਾਲ ਪਹਿਲਾਂ ਇੱਕੀ ਚ ਕੁਝ ਕਹਿੰਦਾ ਸੀ, ਅੱਜ ਕੁਝ ਕਹਿ ਰਿਹਾ। ਇਸ ਕਰਕੇ ਸੁੱਖੀ ਰੰਧਾਵੇ ਦਾ ਬਿਆਨ ਜਿਹੜਾ ਇਹ ਕਾਂਗਰਸ ਦੀ ਬੇੜੀ ਡੋਬਣ ਵਾਲਾ ਬਿਆਨ ਹੈ, ਔਰ ਜ਼ਰੂਰ ਕਿਤੇ ਨਾ ਕਿਤੇ ਉੱਤੇ ਬੀਜੇਪੀ ਦੇ ਵੱਡੀ ਲੀਡਰਸ਼ਿਪ ਦੇ ਨਾਲ ਕਿਤੇ ਨਾ ਕਿਤੇ ਲਿੰਕ ਜੁੜਿਆ ਤਾਂ ਆਪ ਬੀਜੇਪੀ ਵੱਲ ਜਾਣਾ ਚਾਹੁੰਦੇ ਆ, ਕਾਂਗਰਸ ਨੂੰ ਡੋਬਣਾ ਚਾਹੁੰਦੇ ਆ। ਜਿਹੜੀ ਮਾੜੀ ਪੱਲੀ ਕਾਂਗਰਸ ਹੈਗੀ ਆ, ਉਹ ਸੁੱਖੀ ਰੰਧਾਵੇ ਦਾ ਬਿਆਨ ਜਿਹੜਾ ਉਹ ਕਾਂਗਰਸ ਦੇ ਵਿਰੁੱਧ ਵੀ ਹੈ ਤੇ ਪੰਜਾਬ ਦੇ ਵਿਰੋਧੀ ਵੀ। ਜਿਹੜੇ ਬੰਦੇ ਨੇ ਪੰਜਾਬ ਦਾ ਕੀਤਾ ਕੁਛ ਨਹੀਂ, ਜਿਹੜਾ ਬੰਦਾ ਨੌਕਰੀਆਂ ਦਾ ਲਾਰਾ ਲਾ ਕੇ, ਨਸ਼ੇ ਦਾ ਲਾਰਾ ਲਾ ਕੇ ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਆਪਣੀ ਕੇ ਜ਼ਬਾਨ ਤੇ ਪੱਕਾ ਨਹੀਂ ਰਿਹਾ। ਅੱਜ ਯਾਰ ਤੁਸੀਂ ਬੰਦੇ ਹੋ ਕੀ ਹੋ? ਸੁੱਖੀ ਰੰਧਾਵਾ ਜੀ, ਤੁਹਾਡੀ ਜ਼ਬਾਨ ਹੈ ਕੀ ਹੈ? ਇੱਕੀ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਮੈਂ ਸਭ ਤੋਂ ਵਧੀਆ ਜੀ, ਮੈਨੂੰ ਮੁੱਖ ਮੰਤਰੀ ਬਣਾਓ। ਨਵਜੋਤ ਸਿੰਘ ਸਿੱਧੂ ਕਹਿੰਦੇ ਮੈਂ ਸਭ ਤੋਂ ਵਧੀਆ, ਮੈਨੂੰ ਬਣਾਓ। ਚੰਨੀ ਸਾਹਿਬ ਕਹਿੰਦੇ ਮੈਂ ਸਭ ਤੋਂ ਵਧੀਆ ਜੀ, ਮੈਨੂੰ ਬਣਾਓ। ਕੈਪਟਨ ਭੱਜ ਗਿਆ ਜੀ, ਕੈਪਟਨ ਮਿਲਦਾ ਨਹੀਂ ਜੀ, ਕੈਪਟਨ ਨੇ ਜੋ ਵਾਅਦੇ ਕੀਤੇ ਇੱਕ ਨਹੀਂ ਪੂਰਾ ਕੀਤਾ ਜੀ, ਅਸੀਂ ਪੰਜਾਬ ਦੇ ਲੋਕਾਂ 'ਚ ਜਾਣ ਜੋਗੇ ਨਹੀਂ ਗਏ ਜੀ। ਇਸ ਕਰਕੇ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ ਕਿ ਨਾ ਤੇ ਸੁੱਖੀ ਰੰਧਾਵੇ ਦਾ ਕੋਈ ਸਟੈਂਡ ਹੈ, ਉਹ ਵੀ ਕੱਚਾ, ਤੇ ਨਾ ਕਦੀ ਕੈਪਟਨ ਤੇ ਕੈਪਟਨ ਦੇ ਪਰਿਵਾਰ ਦਾ ਸਟੈਂਡ ਰਿਹਾ। ਉਹ ਹਮੇਸ਼ਾ ਸੱਤਾ ਦੇ ਨਾਲ ਰਹਿੰਦੇ ਆ, ਉਹ ਹਮੇਸ਼ਾ ਹੀ। ਉਹ ਅੱਜ ਨਹੀਂ, ਬਹੁਤ ਚਿਰ ਪਹਿਲਾਂ ਉਹਨਾਂ ਦੀ ਹਿਸਟਰੀ ਹੈ ਕਿ ਜਿਹਦਾ ਰਾਜ ਉਹਦੇ ਰਹੇ, ਹਮੇਸ਼ਾ ਹੀ ਰਾਜਪੂਤ ਹੀ ਰਹੇ, ਜਿਹਦਾ ਰਾਜ ਉਹਦੇ ਪੁੱਤ ਰਹੇ, ਉਹ ਉਹ ਕਿਸੇ ਹੋਰ ਦੇ ਨਹੀਂ ਬਣਦੇ। ਇਸ ਕਰਕੇ ਰੰਧਾਵਾ ਸਾਹਿਬ, ਇਸ ਟਾਈਮ ਦੇ ਉੱਤੇ ਤੁਸੀਂ ਜੇ ਚਾਲ ਚੱਲ ਰਹੇ ਹੋ, ਤੁਸੀਂ ਤੁਹਾਡੀ ਚਾਲ ਨੂੰ ਪੰਜਾਬੀ ਸਮਝਦੇ ਆ, ਪੰਜਾਬੀਆਂ ਨੂੰ ਇੰਨੀ ਸਮਝ ਹੈ, ਇਦਾਂ ਨਾ ਕਰਿਆ ਕਰੋ, ਕਿਉਂਕਿ ਚਾਰ ਸਾਲ ਹੀ ਲੰਘੇ ਤੁਹਾਡੇ ਬਿਆਨਾਂ ਤੇ। ਚਾਰ ਸਾਲ ਹੀ ਪਹਿਲਾਂ ਤੁਸੀਂ ਪੌਣੇ ਦੋ ਮੀਲ ਦੇ ਚੀਫ ਮਿਨਿਸਟਰ ਬਣੇ ਸੀਗੇ, ਚਾਰ ਸਾਲ ਪਹਿਲੇ ਹੋਏ, ਬਹੁਤ ਲੰਮਾ ਸਮਾਂ ਦੀ ਇੱਕੀ ਜੀ ਤੁਸੀਂ ਪੌਣੇ ਦੋ ਮੀਲ ਵਾਲੇ ਮੁੱਖ ਮੰਤਰੀ ਬਣੇ ਸੀਗੇ, ਉਦੋਂ ਤੇ ਤੁਹਾਡੇ ਬਿਆਨ ਕੱਢ ਕੇ ਤੁਹਾਨੂੰ ਸੁਣਾਈਏ ਕੀ ਕਹਿੰਦੇ ਤੁਸੀਂ ਕੈਪਟਨ ਬਾਰੇ, ਉਦੋਂ ਦੀ ਨਿਊਜ਼ ਪੇਪਰ ਤੁਹਾਡੇ ਅੱਗੇ ਰੱਖੀਏ। ਇਸ ਕਰਕੇ ਤੁਸੀਂ ਵੀ ਆਪਣੀ ਜ਼ਬਾਨ ਦੇ ਕੱਚੇ ਜੇ ਤੇ ਕੈਪਟਨ ਵੀ ਆਪਣੀ ਜ਼ਬਾਨ ਦਾ ਕੱਚਾ, ਉਹਨੇ ਕਦੀ ਪੰਜਾਬ ਦੇ ਨਾਲ ਜਿਹੜੀ ਜ਼ਬਾਨ ਕੀਤੀ ਅੱਜ ਤੱਕ ਪੂਰੀ ਨਹੀਂ ਕੀਤੀ। ਮੈਂ ਇਹ ਮੀਡੀਆ ਦੇ ਰਾਹੀਂ ਸੁੱਖੀ ਰੰਧਾਵੇ ਨੂੰ ਵੀ ਕਹਿਣਾ ਚਾਹੁੰਦਾ ਸੀਗਾ, ਪੰਜਾਬੀਆਂ ਨੂੰ ਵੀ ਕਹਿਣਾ ਚਾਹੁੰਦਾ ਸੀਗਾ ਕਿ ਇਹ ਜਿਹੜੇ ਕਾਂਗਰਸੀ ਆ, ਇਹ ਪੰਜਾਬ ਨੂੰ ਫਿਰ ਤੋਂ ਲੁੱਟਣਾ ਚਾਹੁੰਦੇ ਆ। ਇਹ ਲੱਭਦੇ ਆ ਕਿ ਪਤਾ ਨਹੀਂ ਕੋਈ ਘੋੜਾ ਚੰਗਾ ਮਿਲ ਜੇ, ਉੱਤੇ ਚੜ੍ਹ ਕੇ ਫਿਰ ਚੰਡੀਗੜ੍ਹ ਨੂੰ ਚੱਲ ਜਾਈਏ। ਪਰ ਪੰਜਾਬੀ ਕਾਂਗਰਸ ਨੂੰ ਜਾਣਦੇ ਆ। ਪੰਜਾਬੀਆਂ ਨੇ ਜਿਹੜਾ ਬਾਈ ਦੇ ਵਿੱਚ ਕਾਂਗਰਸ ਨੂੰ ਜੋ ਫਤਵਾ ਦਿੱਤਾ, ਉਹ ਤੋਂ ਵੀ ਭੈੜਾ ਫਤਵਾ ਦੇਣਗੇ। ਉਦੋਂ ਤੇ ਸਤਾਰਾਂ ਕੇ ਸੋਲਾਂ ਆ ਗਈਆਂ, ਐਤਕਾਂ ਉਹ ਵੀ ਨਹੀਂ ਆਉਂਦੀਆਂ, ਕਿਉਂਕਿ ਇਹਨਾਂ ਦੀ ਜਿਹੜੀ ਲੜਾਈ ਪੰਜ ਸੌ ਕਰੋੜ, ਸਾਢੇ ਤਿੰਨ ਸੌ ਕਰੋੜ, ਪਤਾ ਨਹੀਂ ਕਿੰਨੇ ਕਿੰਨੇ ਪੈਸੇ ਕਿੱਥੋਂ ਇਕੱਠੇ ਕਰਦੇ ਆ, ਕੀ ਕਰਦੇ ਆ, ਇਹ ਕੀ ਪਰਦੇ ਦੇ ਪਿੱਛੇ ਕੀ ਕੀ ਇਹਨਾਂ ਦੀਆਂ ਸਟੋਰੀਆਂ, ਕੌਣ ਇਹਨਾਂ ਚੋਂ ਹੀਰੋ ਆ, ਕੌਣ ਇਹਨਾਂ ਚੋਂ ਵਿਲਨ ਆ, ਕਿਸੇ ਦਾ ਕੋਈ ਪਤਾ ਨਹੀਂ ਲੱਗਦਾ। ਸੋ ਸੁੱਖੀ ਦਾ ਬਿਆਨ ਜਿਹੜਾ ਮੈਂ ਸਮਝਦਾ ਕਿ ਜਿਹੜੇ ਉਹਨੇ ਇੱਕੀ ਚ ਬਿਆਨ ਦਿੱਤੇ ਸੀ ਆਪ ਚੀਫ ਮਿਨਿਸਟਰ ਬਣਨ ਲਈ, ਐਨ ਉਲਟ ਉਹਦੇ ਬਿਆਨ ਹੈ। ਔਰ ਸੁੱਖੀ ਰੰਧਾਵਾ ਆਪ ਖੁਦ ਕੇਂਦਰ ਦੇ ਨਾਲ, ਬੀਜੇਪੀ ਦੇ ਨਾਲ ਕਿਤੇ ਨਾ ਕਿਤੇ ਲਿੰਕ ਦੇ ਵਿੱਚ ਹੈ, ਉਦੋਂ ਬੀਜੇਪੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ।
ਅੱਛਾ, ਉਹ ਕਹਿੰਦੇ ਇੱਕ ਚੰਗੇ ਪ੍ਰਸ਼ਾਸਕ ਦੇ ਤੌਰ ਦੇ ਉੱਤੇ ਮੈਂ ਬਿਆਨ ਦਿੱਤਾ ਕਿ ਉਹ ਇੱਕ ਗੁੱਡ ਐਡਮਿਨਿਸਟ੍ਰੇਟਰ ਸੀ, ਉਹਨਾਂ ਨੇ ਚੰਗਾ ਕਾਨੂੰਨ ਵਿਵਸਥਾ ਦਾ ਰਾਜ ਦਿੱਤਾ।
ਮੈਂ ਉਹਨਾਂ ਦਾ ਸਾਰਾ ਬਿਆਨ ਸੁਣਿਆ ਸਰ, ਉਹਨਾਂ ਦੇ ਇੱਕੀ ਵਾਲੇ ਬਿਆਨ ਸੁਣੋ, ਉਦੋਂ ਕੀ ਕਹਿੰਦਾ ਸੀ ਸੁੱਖੀ ਰੰਧਾਵਾ ਇੱਕੀ ਦੇ ਵਿੱਚ ਕੀ ਕਹਿੰਦਾ ਸੀ ਸੁੱਖੀ ਰੰਧਾਵਾ ਜਦੋਂ ਆਪ ਚੀਫ ਮਿਨਿਸਟਰ ਬਣਦਾ ਸੀਗਾ? ਇਹੀ ਸੁੱਖੀ ਰੰਧਾਵਾ ਕਹਿੰਦਾ ਸੀਗਾ ਕਿ ਕੈਪਟਨ ਆਪਣੀ ਹਰ ਗੱਲ ਤੋਂ ਭੱਜ ਗਿਆ ਜੀ, ਕੈਪਟਨ ਨੇ ਆਪਣਾ ਕੋਈ ਵਚਨ ਪੂਰਾ ਨਹੀਂ ਕੀਤਾ, ਪੰਜਾਬੀਆਂ ਨੂੰ ਛੱਡ ਦਿੱਤਾ। ਮੈਂ ਤਾਂ ਇਹੀ ਗੱਲ ਕਹਿ ਰਿਹਾ।
ਕਹਿੰਦੇ ਉਸ ਵੇਲੇ ਮਾਹੌਲ ਹੋਰ ਸੀ, ਅੱਜ ਮਾਹੌਲ ਹੋਰ ਹੈ।
ਅੱਛਾ, ਉਦੋਂ ਜਦੋਂ ਇਹਨਾਂ ਨੇ ਆਪ ਚੀਫ ਮਿਨਿਸਟਰ ਬਣਨਾ ਸੀ ਉਹਨੂੰ ਲਾਹ ਕੇ, ਉਦੋਂ ਮਾਹੌਲ ਹੋਰ ਸੀ, ਅੱਜ ਮਾਹੌਲ ਹੋਰ ਹੈ।
ਉਹ ਕਹਿੰਦੇ ਅੱਜ ਮਾਹੌਲ ਖਰਾਬ ਹੈ ਪੰਜਾਬ ਦਾ, ਇਸ ਕਰਕੇ ਮੈਂ ਬਿਆਨ ਦਿੱਤਾ।
ਅੱਛਾ, ਅੱਜ ਮਾਹੌਲ ਖਰਾਬ ਹੈ ਤੇ ਉਹ ਮਾਹੌਲ ਠੀਕ ਕਰ ਦੂਗਾ ਕੈਪਟਨ? ਕੈਪਟਨ ਕੋਲ ਕਿਹੜੀ ਜਾਦੂ ਦੀ ਛੜੀ ਆ ਜੀ ਮਾਹੌਲ ਖਰਾਬ ਠੀਕ ਕਰ ਦੂਗਾ? ਇਹੀ ਕੈਪਟਨ ਜਾਂ ਖਰਾਬ ਕਰਕੇ ਗਿਆ। ਜੇ ਇਹਨੇ ਗੈਂਗਸਟਰ ਉਦੋਂ ਫੜੇ ਹੁੰਦੇ, ਜੇ ਇਹਨੇ ਉਦੋਂ ਡਰੱਗ ਡੀਲਰ ਫੜੇ ਹੁੰਦੇ ਤਾਂ ਅੱਜ ਪੰਜਾਬ ਦੀ ਇਹ ਸਥਿਤੀ ਨਹੀਂ ਹੋਣੀ। ਹੁਣ ਕੈਪਟਨ ਕੋਲ ਕਿਹੜੀ ਜਾਦੂ ਦੀ ਛੜੀ ਹੈ ਜੀ? ਕੈਪਟਨ ਹੀ ਪਾ ਕੇ ਗਿਆ ਗੰਦ ਸਾਰਾ ਪੰਜ ਸਾਲ, ਜਿਹੜਾ ਬਾਦਲਾਂ ਨੇ ਪਾਇਆ ਸੀ, ਬਾਦਲਾਂ ਨੇ ਜਿਹੜੇ ਬੂਟੇ ਲਾਏ ਸੀ, ਕੈਪਟਨ ਨੇ ਉਹਨੂੰ ਪਾਣੀ ਪਾਇਆ ਪੌਣੇ ਪੰਜ ਸਾਲ। ਇਸ ਕਰਕੇ ਸੁੱਖੀ ਦੇ ਬਿਆਨ 'ਚ ਕੋਈ ਮਤਲਬ ਜਿਹੜਾ ਤਰਕ ਨਹੀਂ, ਬਸ ਮੈਂ ਸਮਝਦਾ ਕਿ ਉਹ ਦਿੱਲੀ ਵਾਲਿਆਂ ਦੇ ਇਸ਼ਾਰੇ ਦੇ ਉੱਤੇ ਬਿਆਨ ਦਿੱਤਾ ਗਿਆ, ਉਹ ਬਿਆਨ ਦੇ ਬੜੇ ਡੂੰਘੇ ਅਰਥ ਹੈ।
ਅੱਛਾ, ਕੈਪਟਨ ਵੀ ਕੈਪਟਨ ਤੇ ਨਹੀਂ ਕਾਂਗਰਸ ਕੈਪਟਨ ਤੇ ਨਹੀਂ ਕਾਂਗਰਸ ਆਉਣਾ ਚਾਹੁੰਦੇ ਕਿਤੇ ਦੁਬਾਰਾ ਘਰ ਵਾਪਸੀ।
ਔਜਲਾ ਸਾਹਿਬ ਦਾ ਵੀ ਅੱਜ ਬਿਆਨ ਆਇਆ ਜੀ।
ਉਹ ਜਿੱਥੇ ਮਰਜ਼ੀ ਚੱਲ ਜਾਣ, ਲੋਕਾਂ ਨੇ ਰੱਦ ਕਰਤੇ।
ਔਜਲਾ ਸਾਹਿਬ ਦਾ ਵੀ ਬਿਆਨ ਆਇਆ ਜੀ, ਉਹਨਾਂ ਨੇ ਕਿਹਾ ਕਿ ਪਾਰਟੀ ਨੂੰ ਕੈਪਟਨ ਅਮਰਿੰਦਰ ਸਿੰਘ ਦੇ ਐਕਸਪੀਰੀਅੰਸ ਦਾ ਫਾਇਦਾ ਹੋ ਸਕਦਾ।
ਅੱਛਾ ਜੀ, ਉਹ ਦੱਸ ਸਕਦੇ ਆ ਕਿ ਪਾਰਟੀ ਨੇ ਪਹਿਲਾਂ ਉਹਨਾਂ ਨੂੰ ਦੋ ਵਾਰ ਪੰਜਾਬ ਦਾ ਚੀਫ ਮਿਨਿਸਟਰ ਬਣਾਇਆ ਸੀਗਾ, ਕਿਹੜਾ ਕਿਹੜਾ ਫਾਇਦਾ ਹੋਇਆ ਪੰਜਾਬ ਦੇ ਲੋਕਾਂ ਨੂੰ ਦੱਸਣ।
ਉਹਨਾਂ ਨੇ ਵੀ ਸਵਾਗਤ ਕੀਤਾ ਜੀ।
ਕਿਹੜਾ ਕਿਹੜਾ ਫਾਇਦਾ ਕੀਤਾ ਜੀ ਕੈਪਟਨ ਨੇ, ਦੱਸਣ ਜਿਹੜਾ ਦੋ ਵਾਰ ਅੱਗੇ ਬਣਿਆ। ਇਸ ਕਰਕੇ ਕੀ ਆ ਕਿ ਇਹਨਾਂ ਦੀ ਆਪਸੀ ਲੜਾਈ ਦੇ ਸਭ ਪਾਣੀ ਦੇ ਰਾਖੇ ਬਣੇ ਸੀ, ਚਾਂਦੀ ਦੀਆਂ ਕਹੀਆਂ ਕੌਣ ਲੈ ਕੇ ਆਇਆ ਸੀ?
ਜਦੋਂ ਪਾਣੀਆਂ ਦੇ ਰਾਖੇ ਪਾਣੀਆਂ ਦੇ ਰਾਖੇ ਬਣੇ ਜੀ।
ਇਹੀ ਕੈਪਟਨ ਸੀਗਾ ਜਿਹਨੇ ਬਿਆਸੀ ਦੇ ਵਿੱਚ ਚਾਂਦੀ ਦੀਆਂ ਕਹੀਆਂ ਇੰਦਰਾ ਗਾਂਧੀ ਨੂੰ ਫੜਾ ਕੇ ਨਹਿਰ ਦਾ ਮਸਲਾ ਕਬੂਲੀ ਦਾ ਸ਼ੁਰੂ ਕੀਤਾ, ਔਰ ਉਹ ਪੰਜਾਬ ਨੂੰ, ਪੰਜਾਬ ਦੇ ਹਜ਼ਾਰਾਂ ਲੋਕਾਂ ਨੂੰ ਆਪਣੀ ਖੂਨ ਡੋਲ ਕੇ ਜਿਹੜਾ ਉਹ ਉਹਦੀ ਉਹ ਉਹ ਤੋਂ ਬੜਾ ਮਹਾ ਕਿਨਾਰਾ ਹੋਇਆ ਇਹਨਾਂ ਦਾ, ਕੈਪਟਨ ਦੇ ਹੀ ਉਹ ਸਰ ਉਹ ਕਈਆਂ ਦੇ ਟੱਪ ਲੱਗੇ ਸੀ।
ਜੇ ਕੈਪਟਨ ਇਰਰੈਲੇਵੈਂਟ ਹੈ ਜੀ, ਫਿਰ ਤੁਹਾਡਾ ਅੱਜ ਮੇਨ ਟਾਰਗੇਟ ਕੈਪਟਨ ਕਿਉਂ ਆ?
ਨਹੀਂ, ਮੇਨ ਟਾਰਗੇਟ ਕੈਪਟਨ ਨਹੀਂਗਾ, ਮੇਰਾ ਮੇਨ ਟਾਰਗੇਟ ਸੁਖਜਿੰਦਰ ਰੰਧਾਵਾ ਹੈ।
ਜੀ।
ਮੈਂ ਸਮਝਦਾ ਕਿ ਇਹ ਲੋਕ ਲੋਕਾਂ ਨੂੰ ਗੁੰਮਰਾਹ ਕਰ ਰਹੇ, ਸਮਝੇ ਕਿ ਨਹੀਂ ਗੱਲ? ਤੇ ਜੇ ਜੇ ਲੋੜ ਪਊਗੀ ਤੇ ਕੈਪਟਨ ਦੀ ਮੇਨ ਟਾਰਗੇਟ ਨੂੰ ਫਿਰ ਕੀ ਹੈ? ਮੈਂ ਕਹਿ ਰਿਹਾ ਕੈਪਟਨ ਮੁਗਲਾਂ ਦੇ ਨਾਲ ਰਿਹਾ, ਕੈਪਟਨ ਅੰਗਰੇਜ਼ਾਂ ਦੇ ਨਾਲ ਰਿਹਾ, ਕੈਪਟਨ ਕਾਂਗਰਸ ਦੇ ਨਾਲ ਰਿਹਾ, ਕੈਪਟਨ ਅੱਜ ਬੀਜੇਪੀ ਸਦਾ ਜਾਂ ਉਹਦੇ ਨਾਲ ਰਿਹਾ। ਕੈਪਟਨ ਪੰਜਾਬ ਦਾ ਕਦੀ ਵੀ ਨਹੀਂ, ਕੈਪਟਨ ਪੰਜਾਬ ਦਾ ਕਦੀ ਵੀ ਨਹੀਂ ਸਰ। ਕੈਪਟਨ ਦਾ ਪਰਿਵਾਰ ਕਦੀ ਮੁਗਲਾਂ ਦਾ, ਕਦੀ ਅੰਗਰੇਜ਼ਾਂ ਦਾ, ਕਦੀ ਕਾਂਗਰਸ ਦਾ, ਕਦੀ ਬੀਜੇਪੀ ਦਾ। ਕੋਈ ਪੰਜਾਬ ਦਾ ਬੰਦਾ ਮੈਨੂੰ ਦੱਸੇ ਕੈਪਟਨ ਕਦੋਂ ਪੰਜਾਬ ਦਾ?
ਕੈਪਟਨ ਜੇ ਆਪ ਅਹ, ਕਾਂਗਰਸ ਚ ਆ ਜਾਂਦਾ, ਆਪ ਨੂੰ ਕੋਈ ਫਰਕ ਪਏਗਾ?
ਸਾਨੂੰ ਕੋਈ ਫਰਕ ਨਹੀਂ, ਚੱਲੇ ਕਾਰਤੂਸ ਨੇ ਇਹ ਲੋਕਾਂ ਨੇ ਬਹੁਤ ਰੱਦ ਕੀਤੇ ਆ। ਇਹ ਤਾਂ ਆਪ ਕਹਿੰਦਾ ਸੁੱਖੀ ਸੁੱਖੀ ਕਹਿੰਦਾ ਕਿ ਉੱਤੋਂ ਐਮਐਲਏ ਵੀ ਨਹੀਂ ਬਣਦਾ ਜੋ ਕਾਂਗਰਸ ਛੱਡ ਦਿੰਦਾ। ਇਹ ਰੱਦ ਕੀਤੇ ਲੋਕ ਹੈ, ਇਹਨਾਂ ਦਾ ਵਕਤ ਨਿਕਲ ਚੁੱਕਾ ਹੈ, ਖਤਮ ਹੋ ਚੁੱਕਾ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਇਹ ਇੱਧਰ ਆ ਜਾਣ, ਇੱਧਰ ਆ ਜਾਣ, ਪਰ ਅਸੀਂ ਲੋਕਾਂ ਨੂੰ ਜਾਗਰਤ ਕਰਨਾ ਚਾਹੁੰਦੇ ਹਾਂ ਕਿ ਕਾਂਗਰਸ ਦੇ ਲੀਡਰਾਂ ਦੇ ਜਿਹੜੇ ਬਿਆਨ ਆ ਬੜੇ ਖਤਰਨਾਕ ਹੈ।
ਮੁਖਤਾਰ ਅੰਸਾਰੀ ਵੀ ਇਹਨਾਂ ਦੇ ਟਾਈਮ ਤੇ ਜੇਲ੍ਹ ਚ ਰਿਹਾ। ਕਹਿੰਦੇ ਜੀ ਉਹਨਾਂ ਨੇ ਚਿੱਠੀ ਲਿਖੀ ਕਿ ਇਹਨੂੰ ਜੇਲ੍ਹ ਚੋਂ ਕੱਢਿਆ ਜਾਵੇ। ਸੁਖਜਿੰਦਰ ਰੰਧਾਵੇ ਨੇ ਚਿੱਠੀ ਲਿਖੀ ਸੀ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ।
ਅੱਧ ਨਹੀਂ ਨਹੀਂ ਲਿਆਂਦਾ ਕਿਤੇ
ਕੈਪਟਨ ਨੇ ਕੈਪਟਨ ਦੀ ਜੀ।
ਕੈਪਟਨ ਨੇ ਲਿਆਂਦਾ। ਹੋਮ ਮਿਨਿਸਟਰ ਕੌਣ ਸੀ? ਜੇਲ੍ਹਾਂ ਦਾ ਡਿਪਾਰਟਮੈਂਟ ਕਿਹਦੇ ਕੋਈ? ਸੁੱਖੀ ਰੰਧਾਵੇ ਕੋ।
ਉਹ ਕਹਿੰਦੇ ਮੇਰਾ ਕੰਮ ਰੱਖ ਰਖਾਵ ਕਰਨਾ ਸੀ, ਬਾਹਰ ਅੰਦਰ ਭੇਜਣ ਦਾ ਕੰਮ ਕੈਪਟਨ ਦਾ ਸੀ, ਉਹ ਹੋਮ ਮਿਨਿਸਟਰ।
ਤੁਹਾਡਾ ਕੰਮ ਰੱਖ ਰਖਾ ਕਰਨਾ ਸੀ। ਘਰ ਦਾ ਮਾਲਕ ਆ, ਲੋਕ ਲਾਇਆ ਘਰ ਨੂੰ, ਘਰ ਦੇ ਅੰਦਰ ਚੋਰ ਚੋਰ ਵੜ ਜਾਣ ਉਹ ਕਹਿਣਗੇ ਮੇਰਾ ਕੰਮ ਤੇ ਸਿਰਫ ਲੋਕ ਲਾਉਣਾ ਸੀ ਜੀ, ਬਾਕੀ ਘਰ ਕਿੰਨੇ ਸਾਂਭਣਾ ਜੀ? ਇਹਨਾਂ।